ਅੱਜ ਲਾਲਾ ਜਗਤ ਨਾਰਾਇਣ ਦੇ 43ਵੇਂ ਸ਼ਹੀਦੀ ਦਿਹਾੜੇ ਦੇ ਮੌਕੇ ਸਿਵਲ ਹਸਪਤਾਲ ਲੁਧਿਆਣਾ ਦੇ ਸੈਮੀਨਾਰ ਹਾਲ ਵਿੱਚ ਸੰਵੇਦਨਾ ਟਰਸਟ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਸੈਂਕੜੇ ਖੂਨਦਾਨ ਪ੍ਰੇਮੀਆਂ ਵੱਲੋਂ ਖੂਨਦਾਨ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਇਆ ਗਿਆ। ਇਸ ਮੌਕੇ ਪ੍ਰਮੁੱਖ ਸਮਾਜ ਸੇਵੀ ਰਮੇਸ਼ ਸ਼੍ਰੀਵਾਸਤਵ, ਜੋ ਕਿ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਆਪਣਾ ਖੂਨਦਾਨ ਕਰਕੇ ਇੱਕ ਉਹਨਾਂ ਵੱਲੋਂ ਅਨੋਖੀ ਮਿਸਾਲ ਪੇਸ਼ ਕੀਤੀ ਗਈ ਅਤੇ ਸਮਾਜ ਦੇ ਹਰੇਕ ਵਰਗ ਨੂੰ ਸਮਾਜ ਸੇਵੀ ਕੰਮਾਂ ਵਿੱਚ ਅੱਗੇ ਆ ਕੇ ਆਪਣਾ ਯੋਗਦਾਨ ਦੇਣ ਦੀ ਅਪੀਲ ਵੀ ਕੀਤੀ। ਆਓ ਵੇਖਦੇ ਹਾਂ ਇਸ ਮੌਕੇ ਪੰਜਾਬ ਖਬਰ 24 ਦੀ ਇਹ ਵਿਸ਼ੇਸ਼ ਰਿਪੋਰਟ।
ਮੈਨੂੰ ਲਗਭਗ ਕੋਈ 20 ਸਾਲ ਹੋ ਗਏ ਆ ਜਿਹੜਾ ਮੈਂ ਸਮਾਜ ਸੇਵਾ ਕਰਦਾ ਆ ਰਿਹਾ ਤੇ ਬਹੁਤ ਸਾਰੇ ਵਾਰ ਮੈਂ ਬਲੱਡ ਡੋਨੇਟ ਕਰ ਚੁੱਕਿਆ ਹਾਂ। ਤੇ ਮੇਰੀ ਜਿਹੜੀ ਸੋਸ਼ਲ ਐਕਟੀਵਿਟੀ ਹੈ, ਉਹ ਹੈਲਥ ਦੇ ਸੰਬੰਧਿਤ ਹੀ ਹੈ। ਜ਼ਿਆਦਾਤਰ ਮੈਂ ਹੈਲਥ ਤੇ ਹੀ ਆਪਣਾ ਸਮਾਜ ਸੇਵਾ ਕਰ ਰਿਹਾ।
ਸੁਭਾਸ਼ ਜੀ ਔਰ ਉਹਨਾਂ ਦੇ ਹੋਰ ਸਾਥੀ ਸਾਰਿਆਂ ਨੇ ਲੱਗ ਕੇ ਜਿਸ ਤਰੀਕੇ ਨਾਲ ਸੰਵੇਦਨਾ ਦੇ ਮਾਧਿਅਮ ਦੇ ਨਾਲ ਲੋੜਵੰਦਾਂ ਨੂੰ ਐਂਬੂਲੈਂਸ ਦੀ ਸੇਵਾ ਦੇਣਾ, ਲੋਕਾਂ ਦੀ ਪਤਾ ਨਹੀਂ ਕਿੰਨੀ ਜਾਨਾਂ ਬਚਾਈਆਂ ਇਹਨਾਂ ਲੋਕਾਂ ਨੇ। ਇਹਨਾਂ ਦੀ ਸੇਵਾ ਦੇ ਅੱਗੇ ਅਸੀਂ ਕੁਝ ਵੀ ਨਹੀਂ, ਜੋ ਇਹ ਕੰਮ ਇਹ ਕਰ ਰਹੇ ਨੇ। ਮੈਂ ਤਾਂ ਇਹੀ ਦੁਆ ਕਰਾਂ ਕਿ ਪਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਬਖਸ਼ੇ, ਇਹਨਾਂ ਤੇ ਹੋਰ ਕਿਰਪਾ ਕਰਨ ਔਰ ਇਸੇ ਤਰੀਕੇ ਨਾਲ ਦੇਸ਼ ਦੀ, ਸਮਾਜ ਦੀ ਔਰ ਜਿਹੜੀ ਆਮ ਲੋਕਾਂ ਦੀ ਜਿਹੜੀ ਸੇਵਾ ਕਰ ਰਹੇ ਨੇ, ਇਹਨਾਂ ਨੂੰ ਹੋਰ ਸ਼ਕਤੀ ਪ੍ਰਦਾਨ ਕਰਨ। ਬਹੁਤ ਬਹੁਤ ਮੇਰੀਆਂ ਸ਼ੁਭਕਾਮਨਾਵਾਂ ਔਰ ਆਯੋਜਕਾਂ ਨੂੰ ਇਸ ਖੂਨਦਾਨ ਕੈਂਪ ਆਯੋਜਿਤ ਕਰਨ ਵਾਸਤੇ ਬਹੁਤ ਬਹੁਤ ਵਧਾਈ।
ਕਿਤੇ ਨਾ ਕਿਤੇ ਬਲੱਡ ਡੋਨੇਸ਼ਨ ਦੇ ਦੁਆਰਾ ਨੌਜਵਾਨ ਵਰਗ ਨੂੰ, ਹਰ ਵਰਗ ਨੂੰ ਜਾਗਰੂਕ ਕਰ ਰਹੇ ਨੇ ਅਲੱਗ-ਅਲੱਗ ਇਲਾਕਿਆਂ 'ਚ। ਇਹਨਾਂ ਦੇ ਲਈ ਵੀ ਮੈਂ ਬਹੁਤ ਇਹਨਾਂ ਨੂੰ ਧੰਨਵਾਦ ਦਿੰਦਾ ਔਰ ਇਸ ਗੱਲ ਲਈ ਐਪਰੀਸ਼ੀਏਟ ਕਰਦਾ। ਔਰ ਜਿਹੜਾ ਅੱਜ ਦੇਖੋ ਸਿਵਲ ਹਸਪੀਟਲ ਦੇ ਵਿੱਚ ਲੱਗਿਆ ਸੰਵੇਦਨਾ ਟਰਸਟ ਵੱਲੋਂ, ਹੁਣ ਤੱਕ 117 ਯੂਨਿਟ ਹੋ ਚੁੱਕੇ ਨੇ ਔਰ ਹਜੇ ਸਵੇਰ ਦਾ ਵੇਲਾ, ਸ਼ੁਰੂਆਤ ਆ। ਨੌਜਵਾਨ ਵਰਗ ਜਿਹੜਾ ਅੱਜ ਜਾਗਰੂਕ ਹੋ ਰਿਹਾ, ਜਿਸ ਤਰ੍ਹਾਂ ਕਿ ਮੇਰਾ ਛੋਟਾ ਵੀਰ, ਇਹਨੇ ਬਲੱਡ ਡੋਨੇਸ਼ਨ ਕੀਤੀ, ਹੋਰ ਸਾਥੀ ਕਰ ਰਹੇ ਨੇ, ਇਹ ਸਭ ਤੋਂ ਵੱਡਾ ਇੱਕ ਮਹਾਨ ਦਾਨ ਕਿਹਾ ਜਾਂਦਾ ਵੀ ਸੇਵਾ ਵਾਲੇ ਤੁਹਾਡੇ ਕਾਰਜ ਉਹ ਮਹਾਨ ਹੁੰਦੇ ਨੇ, ਉਹਨਾਂ ਬੁੱਲ੍ਹਾਂ ਤੋਂ ਵੀ ਜਿਹੜੇ ਅਰਦਾਸ ਕਰਦੇ ਨੇ।
ਆਓ, ਤੁਹਾਡੀ ਵਾਰੀ ਹੈ, ਇੱਧਰ ਆ ਜਾਓ, ਮੋਨੂ ਸਰਵਾਹ ਜੀ, ਇੱਧਰ ਆਓ।
व्यक्ति कौन है, अमीर है, गरीब है, कौन से वर्ग से है।